ਥੀਨਰ ਦੇ ਡਰਮ ਨਾਲ ਪਏ ਰਹਿੰਦੇ ਤੇ ਜੀ। ਇਹਨਾਂ ਨੂੰ ਇੱਕ ਦੋ ਵਾਰ ਕਹਿ ਕੇ ਵੀ ਆਏ, ਪਰ ਇਹਨਾਂ ਨੇ ਮੇਰੀ ਗੌਰੀ, ਕਿਉਂ ਮੈਂ ਗਰੀਬ ਬੰਦਾ, ਇਹ ਮੈਨੂੰ ਉਲਟਾ ਗਾਲਾਂ ਕੱਢ, ਤੂੰ ਕਿਆ ਕਰ ਲੇਗਾ, ਤੇਰੀ ਔਕਾਤ ਕਿਆ ਕਹਿੰਦੇ ਮੈਨੂੰ ਨੂੰ ਕਹਿੰਦੇ ਤੇ ਜੀ। ਮੈਨੂੰ ਫੋਨ ਆਇਆ, ਕਹਿੰਦੇ ਅੱਗ ਲੱਗ ਗਈ। ਮੈਂ ਕਿਹਾ ਤੁਸੀਂ ਭੱਜੋ, ਆਪਣੀ ਕੰਧ ਕੇ ਨਾਲ ਡਰਮ ਪਏ ਆ। ਇੰਨੇ ਕੱਢਦੇ ਕੱਢਦੇ ਮੇਰੇ ਪਹੁੰਚਦੇ ਪਹੁੰਚਦੇ ਹੀ ਮੈਨੇ ਹਲੀ ਬੱਚੇ ਔਖੇ ਸੌਖੇ ਥੱਲੇ ਤਾਰੇ, ਸਿਲੰਡਰਾਂ ਧਮਾਕਾ ਹੋਇਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air. ਪਿਛਲੇ ਦਿਨੀ ਜਿਹੜੀ ਪਟਿਆਲਾ ਦੇ ਸਨੌਰੀ ਅੱ- ਅੱਡੇ ਦੇ ਕੋਲ ਇੱਕ ਦੁਕਾਨ ਔਰ ਘਰ ਦੇ ਵਿੱਚ ਜਿਹੜੀ ਅੱਗ ਲੱਗੀ ਸੀ, ਉਹਨਾਂ ਦਾ ਤਾਂ ਸਭ ਕੁਝ ਜਿਹੜਾ ਕਿ ਮਤਲਬ ਬਹੁਤ ਜ਼ਿਆਦਾ ਨੁਕਸਾਨ ਆ। ਉਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਨਾਲ ਘਰ ਦੇ ਨਾਲ ਜਿਹੜੇ ਜਿਹੜੇ ਗਵਾਂਢੀ ਹੈਗੇ ਆ, ਉਹਨਾਂ ਦੇ ਘਰ ਦੇ ਵਿੱਚ ਵੀ ਮਤਲਬ ਉਹਨਾਂ ਦੇ ਮਕਾਨ ਦੀਆਂ ਤਰੇੜਾਂ ਆ ਗਈਆਂ ਜਾਂ ਮਤਲਬ ਲੈਂਟਰ ਤੱਕ ਉਹਨਾਂ ਦੇ ਪੱਟ ਗਏ। ਸਾਡੇ ਨਾਲ ਨਾ ਉਹ ਗਵਾਂਢੀ ਵੀ ਹੈਗੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੂ ਹੈ ਜੀ।
ਕਿਆ ਹੋਇਆ ਸੀ ਤੁਹਾਡੇ ਮਕਾਨ ਦਾ, ਦੱਸੋਗੇ?
ਇੱਥੇ ਜੀ ਥਿਨਰ ਦੇ ਡਰੰਮ ਰੱਖਦੇ ਤੇ ਜੀ ਅੰਦਰ ਜੀ, ਉਹ ਥਿਨਰ ਨੂੰ ਅੱਗ ਲੱਗ ਗਈ ਜੀ, ਨਾਲ ਹੀ ਸਾਡਾ ਲੈਂਟਰ ਤਿੜ ਗਿਆ ਸਾਰਾ ਜੀ, ਕੰਧਾਂ ਤਿੜ ਗਈਆਂ ਸਾਰੀਆਂ ਜੀ, ਥੱਲੇ ਨਿਊਆਂ ਪੈੜ ਗਈਆਂ ਕੰਧਾਂ ਦੀਆਂ ਜੀ।
ਤੁਸੀਂ ਉਰੇ ਆਪ ਰਹਿੰਦੇ ਹੋ?
ਮੈਂ ਮੇਰਾ ਛੋਟਾ ਭਾਈ ਹੈ ਜੀ ਇਹ, ਇਹਨੇ ਰਾਤ ਮੈਨੂੰ ਫੋਨ ਕੀਤਾ ਸੀਗਾ, ਮੈਂ ਤਾਂ ਆਇਆ ਜੀ।
ਤੋ ਸਾਡੇ ਨਾਲ ਇਹ ਵੀ ਸੀ, ਪਰ ਜਿਹੜੇ ਮਕਾਨ ਦੇ ਵਿੱਚ ਰਹਿੰਦੇ ਆ ਸਾਡੇ ਨਾਲ ਉਹ ਵੀ ਹੈਗੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ ਜੀ।
ਕੀ ਨਾਮ ਹੈ?
ਨਰੇਸ਼ ਕੁਮਾਰ ਜੀ।
ਕਿਆ ਤੁਹਾਡੇ ਮਕਾਨ ਦਾ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਮੇਰੀ ਨਿਚਲੀ ਨਿਊ ਧੱਸ ਗਈ ਇਹਨਾਂ ਦੇ ਗਲੀ ਕੇ ਨਾਲ ਲੱਗਣ ਵਾਲੀ, ਕਿਉਂਕਿ ਡਰਮ ਮੇਰੇ ਨਾਲ ਹੀ ਪਏ ਰਹਿੰਦੇ ਤੇ ਨਹੀਂ ਇਹਨਾਂ ਦੇ ਜੀ।
ਕਾਹਦੇ ਡਰਮ ਹੈ?
ਥੀਨਰ ਦੇ, ਥੀਨਰ ਦੇ ਡਰਮ ਨਾਲ ਪਏ ਰਹਿੰਦੇ ਤੇ ਜੀ। ਇਹਨਾਂ ਨੂੰ ਇੱਕ ਦੋ ਵਾਰ ਕਹਿ ਕੇ ਵੀ ਆਏ, ਪਰ ਇਹਨਾਂ ਨੇ ਮੇਰੀ ਗੌਰੀ, ਕਿਉਂ ਮੈਂ ਗਰੀਬ ਬੰਦਾ, ਇਹ ਮੈਨੂੰ ਉਲਟਾ ਗਾਲਾਂ ਕੱਢ, ਤੂੰ ਕਿਆ ਕਰ ਲੇਗਾ, ਤੇਰੀ ਔਕਾਤ ਕਿਆ ਕਹਿੰਦੇ ਮੈਨੂੰ ਨੂੰ ਕਹਿੰਦੇ ਤੇ ਜੀ।
ਉਸ ਦਿਨ ਰਾਤ ਨੂੰ ਕੀ ਹੋਇਆ?
ਉਸ ਉਸ ਦਿਨ ਰਾਤ ਨੂੰ ਮੁੰਡਾ ਕਹਿੰਦੇ ਪਰਲੀ ਦੁਕਾਨ ਤੇ ਥਿਨਰ ਕੱਢ ਰਿਹਾ ਤਾ, ਠੀਕ ਹੈ ਜੀ। ਉਹ ਉਹਨੇ ਡਰਮ ਟੇਢਾ ਕਰਿਆ, ਛੱਲ ਵੱਜੀ ਕਹਿੰਦੇ ਤਸਲੇ ਮਾ, ਛੱਲ ਤੋਂ ਅੱਗ ਲੱਗਦੀ ਲੱਗਦੀ ਪਿੱਛੇ ਆ ਗਈ। ਹਾਂਜੀ।
ਤੁਹਾਡੇ ਘਰ ਦੇ ਵਿੱਚ ਉਸ ਟਾਈਮ ਬੱਚੇ ਵੀ ਮੌਜੂਦ ਸੀ?
ਹਾਂਜੀ, ਮੇਰੇ ਬੱਚੇ, ਮੇਰੀ ਘਰ ਵਾਲੀ ਸਬਜ਼ੀ ਬਣਾ ਰਹੀ ਸੀ ਭਾਜੀ, ਮੈਂ ਅੱਗੇ ਦੋਸਤ ਦੇ ਘਰ ਤਾ, ਮੈਨੂੰ ਫੋਨ ਆਇਆ, ਕਹਿੰਦੇ ਅੱਗ ਲੱਗ ਗਈ। ਮੈਂ ਕਿਹਾ ਤੁਸੀਂ ਭੱਜੋ, ਆਪਣੀ ਕੰਧ ਕੇ ਨਾਲ ਡਰਮ ਪਏ ਆ। ਇੰਨੇ ਕੱਢਦੇ ਕੱਢਦੇ ਮੇਰੇ ਪਹੁੰਚਦੇ ਪਹੁੰਚਦੇ ਹੀ ਮੈਨੇ ਹਲੀ ਬੱਚੇ ਔਖੇ ਸੌਖੇ ਥੱਲੇ ਤਾਰੇ, ਸਿਲੰਡਰਾਂ ਧਮਾਕਾ ਹੋਇਆ ਜੀ। ਠੀਕ ਹੈ, ਜਿਸਕੇ ਨਾਲ ਮੈਂ ਬੌਂਦਲ ਗਿਆ, ਪੂਰੀ ਗਲੀ ਨੂੰ ਪਤਾ ਗੁਗਲੂ ਬੌਂਦਲ ਗਿਆ ਜੀ। ਨਾਮ ਮੈਨੂੰ ਗੁ- ਗੁਗਲੂ ਕਹਿੰਦੇ ਆ ਵੈਸੇ ਗਲੀ ਵਾਲੇ, ਨਾਮ ਮੇਰਾ ਨਰੇਸ਼ ਕੁਮਾਰ ਹੈ। ਮੈਂ ਬੌਂਦਲ ਗਿਆ, ਮੈਨੂੰ ਕਈਆਂ ਨੇ ਬੁਲਾਇਆ, ਆ ਜਾ ਘਰ ਮਾ, ਆ ਜਾ, ਆ ਜਾ ਕੇ ਅੱਗ ਬੁਝ ਗਈ। ਮੈਂ ਡਰਦਾ ਆ ਹੀ ਨਹੀਂ ਰਿਹਾ ਤਾ ਭਾਜੀ, ਇਹ ਧਮਾਕਾ ਸੁਣ ਕੇ ਇੰਨਾ ਬੁਰਾ ਹਾਲ ਹੋਇਆ ਤਾ ਜੀ ਮੇਰਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਜੀ ਮੇਰਾ ਇਹ ਜੋ- ਜੋ ਵੀ ਨੁਕਸਾਨ ਹੋਇਆ ਉਹ ਭਰ ਦੇਣ ਜੀ, ਹੋਰ ਜ਼ਿਆਦਾ ਮੇਰੀ ਲੜਾਈ ਝਗੜੇ ਨਹੀਂ, ਨਾਲੇ ਮੁੜ ਕੇ ਥਿਨਰ ਦਾ ਉਰੇ ਕੰਮ ਨਾ ਕਰਨ।
ਇਸ ਬਾਰੇ ਤੁਸੀਂ ਕੋਈ ਕੰਪਲੇਂਟ ਕੀਤੀ ਸੀ ਕੋਈ ਥਿਨਰ ਦਾ ਕੰਮ ਕਰਦੇ ਮਤਲਬ ਇਹ?
ਕੱਲ੍ਹ ਕਤਵਾਲੀ ਜਾ ਕੇ ਕਰਕੇ ਆਏ ਤੇ ਜੀ, ਕੱਲ੍ਹ ਕਰਕੇ ਆਏ ਤੇ ਜੀ। ਉਹ ਮੈਡਮ ਸੰਦੀਪ ਕੌਰ ਹੈ ਜੀ, ਉਹਨਾਂ ਪੈ ਸਬ ਇੰਸਪੈਕਟਰ, ਹਾਲੀ ਤੱਕ ਤਾਂ ਉਹ ਆਏ ਨਹੀਂ, ਨਾ ਫੋਨ ਆਏ।
ਸਾਡੇ ਨਾਲ ਨੇ ਘਰ ਦੇ ਔਰਤ ਵੀ ਹੈ। ਹਾਂਜੀ ਭੈਣ ਜੀ, ਤੁਸੀਂ ਤਾਂ ਇਹ ਕਹਿ ਰਹੇ ਮੈਂ ਘਰ ਤੋਂ ਬਾਹਰ ਸੀ, ਤੁਸੀਂ ਉਸ ਟਾਈਮ ਮੌਕੇ ਤੇ ਮੌਜੂਦ ਸੀ, ਕਿਆ ਹੋਇਆ ਸੀ?
ਜੀ, ਮੈਂ ਤਾਂ ਸਬਜ਼ੀ ਦੀ ਤਿਆਰੀ ਕਰ ਰਹੀ ਸੀ, ਬੱਚਾ ਸੋ ਰਿਹਾ ਸੀ ਮੇਰਾ ਛੋਟਾ, ਦੂਸਰਾ ਖੇਡ ਰਿਹਾ ਸੀ। ਬਸ ਕਹਿੰਦੇ ਅੱਗ ਲੱਗੀ ਅਗਲੀ, ਮੈਂ ਵੈਸੇ ਹੀ ਦੇਖਣ ਲੱਗੀ, ਜਦ ਸੁਣਿਆ ਨਾ ਤੇਲੀਆਂ ਦੀ ਅੱਗ ਲੱਗੀ, ਮੈਂ ਤਾਂ ਆਪਣੇ ਬੱਚੇ ਨੂੰ ਲੈ ਕੇ ਹੀ ਭੱਜ ਲਈ ਜੀ। ਇਹਨਾਂ ਨੂੰ ਫੋਨ ਕਰਿਆ, ਮੈਂ ਕਿਹਾ ਇਹਨਾਂ ਦੇ ਤੇ, ਅ, ਅੱਗ ਲੱਗੀ। ਹਲੇ ਥੋੜ੍ਹੀ ਪੰਜ ਦਸ ਮਿੰਟ ਦੀ ਗੱਲ ਹੈ ਜੀ, ਇਹ ਧਮਾਕਾ ਹੋ ਗਿਆ ਉਰੇ।
ਥਿਨਰ ਕੱਢਦੇ ਸੀ ਕਿਆ?
ਥੀਨਰ ਦੇ ਥੀਨਰ ਕਾਰਨ ਹੀ ਹੋਇਆ ਜੀ ਇਹ।
ਸਮੈਲ ਬਾਰੇ ਵੀ ਅਸੀਂ ਕਹਿੰਦੇ ਰਹੇ, ਘਰ ਹੱਥ ਜੋੜੇ ਸਾਨੇ, ਸਮੈਲ ਆਉਂਦੀ ਹੈ, ਬੱਚਾ ਛੇ ਮਹੀਨਿਆਂ ਦਾ ਤਾਂ ਹੀ ਛੋਟਾ, ਕਮਰੇ ਮੈਂ ਸਮੈਲ ਆ ਜਾਂਦੀ, ਹੱਥ ਜੋੜੇ ਅਸੀਂ ਜਾ ਕੇ, ਉਲਟਾ ਸਾਨੂੰ ਕਹਿੰਦੇ ਤੁਸੀਂ ਕਿਆ ਕਰ ਲੋਗੇ। ਉਰੇ ਲਿਖ ਕੇ ਇਹਨਾਂ ਨੇ ਬੋਰਡ ਵੀ ਲਾ ਰੱਖਿਆ ਤਾਂ ਉਹ ਵੀ ਤੁਹਾਨੂੰ ਫੋਟੋ ਸੈਂਡ ਕਰ ਰਹਾਂਗਾ, ਗੋਇਲ ਥਿਨਰ ਸਪੈਸ਼ਲ। ਕੱਲ੍ਹ ਇਹਨਾਂ ਨੇ ਬੋਰਡ ਫਾੜਿਆ, ਮੁੰਡਾ ਵੀ ਸਾਹਮਣੇ ਰੇਹੜੀ ਤੇ ਖੜਿਆ ਜਿਸ ਤੇ ਬੋਰਡ ਫੜਾਇਆ, ਉਸਕੀ ਵੀ ਫੋਟੋ ਹੈ, ਬੋਰਡ ਫਾੜ ਦੇ ਦੀ ਜੀ ਮੇਰੇ ਪਾਸ, ਉਹ ਸਭ ਇਹਨਾਂ ਨੇ ਫਾੜਦਾ ਆ। ਕੱਲ੍ਹ ਕੱਲ੍ਹ ਕੇ ਫਰੰਟ ਫਰੰਟ ਦਿਖਾ ਰਹੇ, ਪਿਛਲਾ ਹਿੱਸਾ ਇਹ ਦਿਖਾ ਨਹੀਂ ਰਹੇ।
ਸੋ ਇਹਨਾਂ ਦਾ ਇਲਜ਼ਾਮ ਹੈ, ਤੁਹਾਨੂੰ ਮੈਂ ਤਸਵੀਰਾਂ ਵੀ ਦਿਖਾਦਾ। ਇਹ ਉਹ ਗਲੀ ਕਹਿ ਰਹੇ ਆ ਜਿੱਥੇ ਉਹਨਾਂ ਦੇ ਡਰੰਮ ਪਏ ਆ। ਇਹਨਾਂ ਦਾ ਇਲਜ਼ਾਮ ਹੈ ਵੀ ਆਹ ਉਰੇ ਆਹ ਦੋ ਡਰੰਮ ਪਏ ਆ, ਉਰੇ ਥਿੰਨਰ ਮਤਲਬ ਇਹ ਕੱਢਦੇ ਸੀ ਔਰ ਨਾਲ ਹੀ ਇਹਨਾਂ ਦਾ ਘਰ ਹੈ। ਤਸਵੀਰਾਂ ਵਿੱਚ ਵੀ ਤੁਸੀਂ ਦੇਖ ਰਹੇ ਹੋ ਦੋ ਥਿੰਨਰ ਵੀ ਅ, ਜਿਹੜੇ ਡਰੰਮ ਪਏ ਨੇ। ਤੋਂ ਹੁਣ ਇਹ ਪ੍ਰਸ਼ਾਸਨ ਦੀ ਅ, ਅ, ਜ਼ਿੰਮੇਵਾਰੀ ਹੋਏਗੀ ਇਹਨਾਂ ਲੋਕਾਂ ਦਾ ਵੀ ਜਿਹੜਾ ਕਿ ਨੁਕਸਾਨ ਹੋਇਆ ਉਸ ਦਾ ਵੀ ਮੁਆਵਜ਼ਾ ਦਿੱਤਾ ਜਾਵੇ ਔਰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿਹੜੇ ਇਹ ਇਹਨਾਂ ਦਾ ਇਲਜ਼ਾਮ ਹੈ ਵੀ ਇਹ ਥਿੰਨਰ ਕੱਢਦੇ ਨੇ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਵੀ ਇਹ ਲੈਂਟਰ ਜਿਹੜਾ ਹੈਗਾ ਇਹਨਾਂ ਦੇ ਘਰ ਦਾ ਤਰੈ ਅ, ਤਿੜ ਗਿਆ ਪੂਰਾ, ਕਿਉਂਕਿ ਜਦੋਂ ਧਮਾਕਾ ਹੋਇਆ, ਧਮਾਕੇ ਕੋਈ ਇੱਕ ਨਹੀਂ ਹੋਏ ਉਰੇ, ਧਮਾਕੇ ਦੋ ਤਿੰਨ ਧਮਾਕੇ ਹੋਏ ਸੀ, ਚਾਰ ਧਮਾਕੇ ਇਹਨਾਂ ਦਾ ਚਾਰ ਧਮਾਕੇ ਹੋਏ ਸੀ, ਜਿਸ ਕਾਰਨ ਇਹਨਾਂ ਦੇ ਵੀ ਲੈਂਟਰ ਦੇ ਮਕਾਨ ਵਿੱਚ ਜਿਹੜਾ ਲੈਂਟਰ ਹੈ ਉਸ 'ਚ ਤਰੇੜਾਂ ਆ ਗਈਆਂ, ਕਿਉਂਕਿ ਇਹ ਵੀ ਇੱਕ ਗਰੀਬ ਪਰਿਵਾਰ ਹੈਗਾ, ਇਹ ਵੀ ਇੱਕ ਬਿਜਲੀ ਦਾ ਕੰਮ ਕਰਦੇ ਆ। ਤੇ ਤਸਵੀਰਾਂ ਤੁਸੀਂ ਦੇਖ ਵੀ ਰਹੇ ਹੋ, ਛੋਟਾ ਜਿਹਾ ਮਕਾਨ ਹੈ, ਰਿਹਾਇਸ਼ੀ ਇਲਾਕਾ। ਔਰ ਆਹ ਦੇਖੋ ਤੁਸੀਂ ਇਹ ਤਸਵੀਰਾਂ ਜਿੱਥੇ ਥਿੰਨਰ ਕੱਢਦੇ ਇਹਨਾਂ ਦਾ ਇਲਜ਼ਾਮ ਹੈ ਔਰ ਪਿਛਲੇ ਪਾਸੇ ਇਹਨਾਂ ਨੂੰ ਸਮੈਲ ਆਉਂਦੀ ਹੈ, ਇਹਨਾਂ ਦੇ ਬੱਚਿਆਂ ਨੂੰ ਬਹੁਤ ਔਖਾ ਹੁੰਦਾ। ਇਹ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ।
ਸਮੈਲ ਕਰਕੇ ਪਰਦਾ ਲਾ ਰੱਖਿਆ ਜੀ, ਤੇ ਰੋਸ਼ਨਦਾਨ ਤਾਂ ਜੀ ਹਵਾ ਵਾਸਤੇ ਰੱਖਿਆ ਤਾਂ, ਗਲੀ ਹਵਾ ਆਏਗੀ ਅੰਦਰ, ਫਿਰ ਸਮੈਲ ਕਰਕੇ ਸਾਨੇ ਚ ਪਰਦਾ ਲਾ ਰੱਖਿਆ, ਪਰਦਾ ਵੀ ਸਾਡਾ ਬੱਚੇ ਛੋਟੇ ਤੇ ਜੀ ਤਾਂ ਕਰਕੇ ਸਮੈਲ।